ਗਾੜੀ ਸਾਰੇ ਆ ਇੱਕਦਮ ਚੁੱਕੇ ਗਾਡਰ, ਇੱਕਦਮ ਰਹਿ ਗਏ ਆ। ਤੇ ਇੱਧਰ ਪਲੇਟਾਂ ਫਿੱਟ ਕਰਤੀਆਂ ਸਾਰੇ ਵਧੀਆ। ਇੱਕ ਉਹ ਮਿਸਤਰੀ ਵਿਚਾਰੇ ਦੀ ਮਾਤਾ ਬੜੀ ਢਿੱਲੀ ਆ ਤੇ ਉਹ ਅੱਜ ਫੇਰ ਆਂਦਾ ਬਾਰਾਂ ਵਜੇ ਆਊਂਗਾ ਜਾਂ ਇੱਕ ਵਜੇ। ਮੈਂ ਤੇ ਚਲੋ ਹੈਗਾ ਹੀ ਆ। ਤੇ ਹਾਂ ਪੁੱਤ, ਤੁਸੀਂ ਕਰਦੇ ਜਿੱਥੇ? ਹੈਂ, ਤੁਸੀਂ ਦੋਵੇਂ ਕਰਦੇ? ਉਹ ਇੱਟਾਂ ਵਾ, ਤੁਸੀਂ ਕਿਹੜਾ ਮੰਮ ਕਰਾਉਣਾ ਲਾਗੇ? ਆਹੋ, ਮਰਾ ਨਾ ਲਿਓ ਕੁਝ। ਇੱਧਰ ਪੈ ਗਿਆ, ਰਾਤੀ ਹਨੇਰੇ 'ਚ ਕੋਈ ਦਿਖਦਾ ਨਹੀਂ ਹੈ ਪੁੱਤ। ਪਲੇਟਾਂ ਦੀ ਸਫਾਈ ਬਹੁਤ ਆ, ਸ਼ਟਰਿੰਗ ਅਜੇ ਨਵੀਂ ਆ, ਸਾਲ ਖੰਡ ਹੀ ਹੋਇਆ ਲੱਗਦਾ ਬਣਾਏ ਨੂੰ। ਇੱਧਰਲੇ ਬੰਨੇ ਟੋਟਲੀ ਆ ਚੌਹਾਂ ਦੇ ਪੈ ਗਈਆਂ ਤੇ ਇੱਧਰ ਰਹਿ ਗਈਆਂ ਵਾ। ਬਾਕੀ ਆ ਜੇ ਗਾਡਰ ਚੁੱਕਣ ਚੱਕਣ ਵਾਲੇ, ਇਹਦੇ ਪੇਟੀ ਪਾਉਣ ਵਾਲੀ ਆ, ਵੀ ਅੱਜ ਸ਼ਾਇਦ ਨਿਬੜ ਹੀ ਜਾਊਗਾ। ਬਾਕੀ ਆ ਮਗਰ ਉਹ ਸਾਡੇ ਮਗਰਲੇ ਬੰਨੇ ਉੱਚਾ ਬਹੁਤ ਥਾਂ, ਸਾਡੇ ਕੋਠਿਆਂ ਦੇ ਬਰੋਬਰ। ਇੱਧਰ ਥੋੜ੍ਹਾ ਨੀਵਾਂ ਥਾਂ ਵਾ। ਇੱਧਰਲੇ ਥਾਂ ਉਹ ਗੁਰਦੁਆਰਾ ਸਾਹਿਬ ਜਿੱਥੇ, ਉਹ ਵੀ ਉੱਚਾ ਆ। ਜਿੰਨੇ ਘਰ ਸਾਰੇ ਨੀਵੇਂ ਇੱਥੇ। ਜਦੋਂ ਮੀਂਹ ਮੂੰਹ ਆਉਂਦਾ, ਇਹ ਗਲੀ 'ਚ ਹੀ ਸਾਰਾ ਪਿੰਡ ਦਾ ਪਾਣੀ ਵਗਦਾ।
ਸਿਕੰਦਰ, ਪਾਪੇ ਨੂੰ ਆਵਾਜ਼ ਦੇ। ਸਿਕੰਦਰ, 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 ਪਾਪੇ ਨੂੰ ਆਵਾਜ਼ ਆਵਾਜ਼ ਦੇ, ਜ਼ੋਰ ਦੀ ਦੇ।
ਕਰਨਾ ਕੋਈ ਨਹੀਂ, ਚੱਕੀ ਪਾ ਪਤਾ ਲੱਗਣਾ ਕਿ ਦੂਜੀ ਨਾਲ ਲੱਗਣਾ ਫਿਰ।
ਹਾਂ ਕਰ ਕਿ ਪਾਪਾ ਕੀ ਕਰਦਾ?
Pepe.
ਆਹੋ, ਇਹ ਗੱਲ ਹੈਗੀ ਰੱਖਿਆ ਮੈਂ। ਉਹ ਦੋ ਮੈਂ ਬਾਰੀਆਂ ਤੇ ਜੀਓ ਪਾ ਕੇ ਉੱਥੇ ਉਹ ਸੈਮਸੰਗ ਦੇ ਬਾਅਦ ਮੈਂ ਲੈ ਆਇਆ ਨਹੀਂ। ਆ ਦੋ ਤਿੰਨ ਮਹੀਨੇ ਹੋ ਗਏ, ਮੈਂ ਇੱਧਰ ਨੂੰ ਆਇਆ, ਮੈਂ ਲੈ ਆਇਆ ਨਹੀਂ ਉੱਥੇ ਹੀ ਹੈ। ਉੱਥੇ ਦੁਕਾਨ ਤੇ ਉਹਨਾਂ ਦੇ ਦੇ ਕੇ ਉਹ ਨਾ ਭਿੱਜ ਗਿਆ ਤੇ ਚੱਲੀ ਜਾਂਦਾ ਗੱਡੀ ਨਾਲ, ਜਦੋਂ ਚਾਰਜ ਲਾ ਦਿੰਦਾ ਨਾ ਫੇਰ ਚੱਲੀ ਜਾਂਦਾ, ਜਦੋਂ ਚਾਰਜ ਤੋਂ ਲਾ ਹੀ ਤਾਂ ਫਿਰ ਹਟ ਜਾਂਦਾ, ਬੰਦ ਹੋ ਜਾਂਦਾ। ਚਾਰਜ ਲਾ ਜੀ ਚੱਲੀ ਜਾਂਦਾ।
Cookie, cookie, cookie. Tutu. Tata. Toto. Toto.